ਕੇਂਦਰ ਸਰਕਾਰ ਨੇ ਇੱਕ ਸੰਚਾਰ ਸਾਥੀ ਐਪ ਜੋ ਵੀ ਫੋਨ ਭਾਰਤ ਵਿੱਚ ਮਾਰਚ 2026 ਤੋਂ ਬਾਅਦ ਵਿਕਣਗੇ ਜਾਂ ਬਾਹਰੋਂ ਆਉਣਗੇ, ਉਹਨਾਂ ਵਿੱਚ ਪ੍ਰੀ ਇੰਸਟਾਲ ਕਰਨੀ ਲਾਜ਼ਮੀ ਕੀਤੀ ਹੈ। ਕੇਂਦਰ ਸਰਕਾਰ ਨੇ ਹੁਕਮ ਕੀਤਾ ਹੈ ਕਿ ਸੰਚਾਰ ਸਾਥੀ ਐਪ ਜਿਹੜਾ ਵੀ ਫੋਨ ਭਾਰਤ ਵਿੱਚ ਵਿਕਣਾ ਹੈ, ਚਾਹੇ ਉਹ Samsung, Apple, Xiaomi, Vivo, Oppo ਕਿਸੇ ਵੀ ਕੰਪਨੀ ਦਾ ਹੈ, ਉਹਦੇ ਵਿੱਚ ਪਹਿਲਾਂ ਤੋਂ ਇੰਸਟਾਲ ਹੋਣੀ ਜ਼ਰੂਰੀ ਹੈ। ਕੇਂਦਰ ਸਰਕਾਰ ਇਹ ਤਰਕ ਦੇ ਰਹੀ ਹੈ ਕਿ ਇਸ ਐਪ ਨਾਲ ਸਾਈਬਰ ਕ੍ਰਾਈਮ ਰੁਕੇਗਾ, ਇਸ ਐਪ ਨਾਲ ਜੇ ਤੁਹਾਡਾ ਫੋਨ ਗਵਾਚ ਗਿਆ ਉਹ ਵੀ ਜਲਦੀ ਮਿਲੇਗਾ, ਉਹ ਇਸ ਤਰੀਕੇ ਦੇ ਫਾਇਦੇ ਦੱਸ ਰਹੀ ਹੈ। ਪਰ ਦੂਜੇ ਪਾਸੇ ਪੂਰੇ ਭਾਰਤ ਭਰ ਦੇ ਵਿੱਚ ਇਸ ਦਾ ਵੱਡਾ ਵਿਰੋਧ ਹੋ ਰਿਹਾ ਹੈ ਤੇ ਇਹ ਕਿਹਾ ਜਾ ਰਿਹਾ ਹੈ ਕਿ ਇਹ ਸਿੱਧੇ ਰੂਪ ਵਿੱਚ ਕੇਂਦਰ ਸਰਕਾਰ ਲੋਕਾਂ ਦੇ ਮੋਬਾਈਲਾਂ ਦੇ ਵਿੱਚ ਇੱਕ ਜਸੂਸ ਛੱਡ ਰਹੀ ਹੈ। ਇੱਕ ਲੋਕਾਂ ਦੇ ਮੋਬਾਈਲਾਂ ਦੀ ਨਿਗਾਹ ਰੱਖਣ ਦੇ ਲਈ ਇੱਕ ਐਪ ਜਿਹੜੀ ਆ ਉਹ ਪ੍ਰੀ ਇੰਸਟਾਲ ਕਰਵਾਉਣ ਦੇ ਜਿਹੜੇ ਆ ਹੁਕਮ ਜਾਰੀ ਕੀਤੇ ਨੇ। ਜੇਕਰ ਤੁਹਾਡੇ ਫੋਨ ਦੇ ਵਿੱਚ ਸੰਚਾਰ ਸਾਥੀ ਐਪ ਹੈ, ਜਿਹੜੇ ਲੋਕ ਇਸ ਦੀ ਚਿੰਤਾ ਕਰ ਰਹੇ ਨੇ ਉਹ ਕਹਿੰਦੇ ਨੇ ਕਿ ਤੁਹਾਡੀ ਪ੍ਰਾਈਵੇਸੀ ਨੂੰ ਖਤਰਾ ਹੈ। ਉਹ ਐਪ ਤੁਹਾਡੇ ਫੋਨ ਦੇ ਪੂਰਾ ਕੰਟਰੋਲ ਆਪਣੇ ਕੋਲੇ ਲੈ ਸਕੇਗੀ ਆਉਣ ਵਾਲੇ ਸਮੇਂ ਦੇ ਵਿੱਚ, ਜਿਹਦੇ ਨਾਲ ਤੁਸੀਂ ਕਿਹਦੇ ਨਾਲ ਗੱਲ ਕਰਦੇ ਹੋ, ਕੀ ਗੱਲ ਕਰਦੇ ਹੋ, ਕਿਹਨੂੰ WhatsApp message ਕਰਦੇ ਹੋ, ਕੀ WhatsApp message ਕਰਦੇ ਹੋ, ਕਿਹਦੇ ਨਾਲ ਤੁਸੀਂ WhatsApp ਕਾਲ ਕੀਤੀ ਹੈ, ਉਹ ਸਾਰੀ ਪ੍ਰਾਈਵੇਸੀ ਤੁਹਾਡੀ ਜਿਹੜੀ ਹੈ ਉਹ ਸਰਕਾਰ ਕੋਲ ਸਮੇਂ-ਸਮੇਂ ਤੇ ਜਾਂਦੀ ਰਹੇਗੀ। ਤੁਹਾਡਾ ਜਿਵੇਂ ਕਿ ਇਹਦੀ ਇੱਕ ਐਗਜ਼ਾਮਪਲ ਹੈ ਕਿ ਨਾਰਥ ਕੋਰੀਆ ਦੇ ਵਿੱਚ ਮੋਬਾਈਲ ਦੀ ਪੂਰੀ ਨਿਗਰਾਨੀ ਜਿਹੜੀ ਆ ਸਰਕਾਰ ਰੱਖਦੀ ਹੈ। ਹਰ 5 ਮਿੰਟ ਬਾਅਦ ਤੁਹਾਡੇ ਮੋਬਾਈਲ ਦਾ ਨਾਰਥ ਕੋਰੀਆ ਦੇ ਵਿੱਚ ਸਕਰੀਨਸ਼ਾਟ ਸਰਕਾਰ ਕੋਲੇ ਚਲਾ ਜਾਂਦਾ ਹੈ। ਤੁਹਾਡੀ ਸਕਰੀਨ ਤੇ ਜੋ ਵੀ ਤੁਸੀਂ ਦੇਖ ਰਹੇ ਹੋ ਉਹਦਾ ਹਰ 5 ਮਿੰਟ ਬਾਅਦ ਸਰਕਾਰ ਕੋਲ ਚਲਾ ਜਾਂਦਾ ਹੈ। ਤੇ ਲੋਕਾਂ ਦੇ ਮਨ ਦੇ ਵਿੱਚ ਇਹ ਚਿੰਤਾ ਹੈ ਕਿ ਜੇਕਰ ਇਸੇ ਤਰੀਕੇ ਦੀ ਐਪ ਸਾਡੇ ਮੋਬਾਈਲ ਦੇ ਵਿੱਚ ਆ ਗਈ, ਅਸੀਂ ਕਿੱਥੇ ਜਾਂਦੇ ਹਾਂ, ਕਿਹਦੇ ਨਾਲ ਗੱਲ ਕਰਦੇ ਹਾਂ, ਕਿਹੋ ਜਿਹੀ ਗੱਲ ਕਰਦੇ ਹਾਂ, ਉਹ ਸਾਰੀ ਸਰਕਾਰ ਕੋਲੇ ਚਲੀ ਜਾਵੇਗੀ। ਤੇ ਅਸੀਂ ਆਮ ਜ਼ਿੰਦਗੀ ਦੇ ਵਿੱਚ ਕਈ ਵਾਰ ਬੜੀਆਂ ਗੱਲਾਂ ਕਰ ਜਾਂਦੇ ਹਾਂ, ਜੇਕਰ ਉਹ ਸਾਰਾ ਡਾਟਾ ਕੰਟਰੋਲ ਸਰਕਾਰ ਕੋਲ ਹੋਇਆ ਤਾਂ ਫਿਰ ਸਾਡੇ ਤੇ ਪਰਚੇ ਵੀ ਹੋਣਗੇ ਤੇ ਸਾਡੀ ਪ੍ਰਾਈਵੇਸੀ ਨੂੰ ਵੀ ਪੂਰੀ ਤਰ੍ਹਾਂ ਖਤਰਾ ਹੈ। ਅਸੀਂ ਆਪਣੇ ਮਹਿਬੂਬ ਨਾਲ ਗੱਲ ਕੀਤੀ, ਅਸੀਂ ਆਪਣੇ ਮਿੱਤਰ ਨਾਲ ਗੱਲ ਕੀਤੀ, ਅਸੀਂ ਆਪਣੇ ਮਿੱਤਰ ਦੀ ਕਿਸੇ ਮਿੱਤਰ ਕੋਲੇ ਚੁਗਲੀ ਵੀ ਕੀਤੀ, ਅਸੀਂ ਸਰਕਾਰ ਪ੍ਰਤੀ ਵੀ ਕਿਸੇ ਕੋਲੇ ਗੱਲਬਾਤ ਕੀਤੀ ਕਿ ਸਰਕਾਰ ਐਂ ਚੰਗੀ ਆ, ਐਂ ਮਾੜੀ ਆ, ਐਂ ਕਰ ਰਹੀ ਹੈ, ਤਾਂ ਪੂਰੀ ਦੀ ਪੂਰੀ ਜਾਣਕਾਰੀ ਸਰਕਾਰ ਕੋਲ ਚਲੀ ਜਾਵੇਗੀ। ਉਸ ਤੋਂ ਬਾਅਦ ਜਿਹੜਾ ਇਹਦਾ ਵੱਡੇ ਵਿਰੋਧ ਦੇ ਕਾਰਨ ਹੈ ਕਿ ਧੱਕੇ ਨਾਲ ਜਿਹੜੀ ਐਪ, ਮਤਲਬ ਜੇ ਕਿਸੇ ਨੇ, ਸਰਕਾਰ ਇਹ ਕਹਿ ਰਹੀ ਹੈ, ਸਰਕਾਰ ਦਾ ਇਹ ਤਰਕ ਹੈ ਕਿ ਸਰਕਾਰ ਕਹਿੰਦੀ ਹੈ ਵੀ ਇਹ ਤੁਹਾਡੇ ਜਿਹੜੀ IMEI number ਹੈ ਉਹਦਾ ਕਲੋਨ ਬਣ ਜਾਵੇਗਾ, ਤੁਹਾਡਾ ਫੋਨ ਚੋਰੀ ਨਹੀਂ ਹੋ ਸਕੇਗਾ, ਤੁਹਾਡੇ ਫੋਨ ਦੇ ਵਿੱਚ ਫਰਾਡ ਕਾਲਾਂ ਰੁਕ ਜਾਣਗੀਆਂ, ਤੁਹਾਡੇ ਫੋਨ ਦੇ ਵਿੱਚ ਸਾਈਬਰ ਕ੍ਰਾਈਮ ਰੁਕ ਜਾਵੇਗਾ। ਪਰ ਦੂਜੇ ਪਾਸੇ ਧੱਕੇ ਦੇ ਨਾਲ ਜਿਹੜੀ ਐਪ, ਜੇ ਕਿਸੇ ਵਿਅਕਤੀ ਨੂੰ ਲੱਗਦਾ ਕਿ ਮੈਨੂੰ ਇਹਦੀ ਲੋੜ ਹੈ, ਉਹ ਇੰਸਟਾਲ ਕਰ ਲਈ, ਪਰ ਕੰਪਨੀਆਂ ਨੂੰ ਇਹ ਕਹਿ ਦੇਣਾ ਕਿ ਇੰਸਟਾਲ ਕਰਨੀ ਹੈ ਤੇ ਨਾਲ ਹੀ ਇਹ ਵੀ ਕਹਿ ਦੇਣਾ ਕਿ ਡਿਸੇਬਲ ਨਹੀਂ ਹੋਣੀ ਚਾਹੀਦੀ, ਆਮ ਤੌਰ ਤੇ ਐਪ ਜੇਕਰ ਤੁਹਾਡੇ ਮੋਬਾਈਲ ਦੇ ਵਿੱਚ ਹੈ ਤਾਂ ਉਹ ਇੰਸਟਾਲ ਨੂੰ ਅਸੀਂ ਅਨਇੰਸਟਾਲ ਕਰ ਸਕਦੇ ਹਾਂ ਜਾਂ ਉਹਨੂੰ ਡਿਸੇਬਲ ਕਰ ਸਕਦੇ ਹਾਂ, ਪਰ ਇਹ ਐਪ ਦੇ ਉੱਤੇ ਰੋਕ ਲਾਉਣ ਲਈ ਕਹਿ ਤਾ ਕਿ ਨਾ ਤਾਂ ਇਹ ਡਿਸੇਬਲ ਹੋਵੇ ਤੇ ਨਾ ਇਹ ਜਿਹੜੀ ਆ ਉਹ ਪੂਰਨ ਰੂਪ ਦੇ ਵਿੱਚ ਅਨਇੰਸਟਾਲ ਹੋ ਸਕੇ। ਐਪਲ ਕੰਪਨੀ ਨੇ ਇਹਦਾ ਵਿਰੋਧ ਕੀਤਾ ਹੈ ਕਿ ਇਹਦੇ ਨਾਲ ਜਿਹੜਾ ਸਾਡਾ iOS system ਹੈ, ਜਿਹੜੀ ਉਹਦੀ ਸਿਕਿਉਰਿਟੀ ਹੈ, ਉਹਨੂੰ ਖਤਰਾ ਹੋਵੇਗਾ, ਕਿਉਂਕਿ ਸਭ ਤੋਂ ਸਿਕਿਉਰ ਫੋਨ ਐਪਲ ਦਾ ਮੰਨਿਆ ਜਾਂਦਾ ਹੈ ਕਿ ਉਹਦੇ ਵਿੱਚ ਜਲਦੀ ਕਿਤੇ ਜਿਹੜੀ ਆਮ ਬੰਦੇ ਦੀ ਪ੍ਰਾਈਵੇਸੀ ਆ ਉਹਨੂੰ ਖਤਰਾ ਨਹੀਂ ਹੁੰਦਾ। ਪਰ ਐਪਲ ਨੇ ਹੁਣ ਇਹਦੀ ਜਿਹੜੀ ਆ ਉਹ ਐਪ ਕਰਨ ਤੋਂ ਵੀ ਇੱਕ ਵਾਰ ਕਿਹਾ ਕਿ ਇਹਦੇ ਤੇ ਸੋਚਣ ਦੀ ਲੋੜ ਹੈ, ਇਸ ਐਪ ਨਾਲ ਸਾਡੇ ਵੀ ਸੌਫਟਵੇਅਰ ਨੂੰ ਨੁਕਸਾਨ ਹੈ ਤੇ ਨਾਲ ਹੀ ਲੋਕਾਂ ਦੀ ਪ੍ਰਾਈਵੇਸੀ ਨੂੰ ਵੀ ਜਿਹੜਾ ਉਹ ਖਤਰਾ ਹੈ। ਉਸ ਤੋਂ ਅੱਗੇ ਜਿਸ ਤਰੀਕੇ ਦੇ ਨਾਲ ਸਰਕਾਰਾਂ ਦਾ ਰਵੱਈਆ ਹੈ, ਲੋਕਾਂ ਦੇ ਵਿੱਚ ਭਰੋਸੇ ਦੀ ਵੀ ਹੈ, ਮਤਲਬ ਸਰਕਾਰ ਇਹ ਇੱਥੋਂ ਤੱਕ ਕਿ ਲੋਕ ਆਪਣੀ ਨਿੱਜੀ ਜਾਣਕਾਰੀ ਦੀ ਦੁਰਵਰਤੋਂ ਤੋਂ ਡਰਦੇ ਹੈ ਕਿ ਸਰਕਾਰ ਨੇ ਸਾਡੀ ਫੋਨ ਦੇ ਵਿੱਚ ਅਸੀਂ ਕੋਈ ਗੱਲਬਾਤ ਕੀਤੀ, ਸਾਡੀਆਂ ਕੋਈ ਫੋਟੋ ਹੈ, ਉਹ ਸਾਡੀ ਨਿੱਜੀ ਜਾਣਕਾਰੀ ਵਿੱਚੋਂ ਚੱਕੀ, ਕਿੱਥੇ ਵਰਤ ਲੈਣੀ ਹੈ, ਕੀ ਕਰ ਲੈਣੀ ਹੈ, ਕੀ ਹੋ ਜਾਣਾ, ਇਹਦੇ ਤੇ ਵੀ ਡਰ ਹੈ ਲੋਕਾਂ ਦੇ ਮਨ ਵਿੱਚ। ਜੇ ਭਵਿੱਖ ਵਿੱਚ ਉਹ ਕਹਿੰਦੇ ਕਿ ਐਪ ਦੇ ਫੰਕਸ਼ਨ ਵੱਧ ਗਏ ਕਿਸੇ ਹਿਸਾਬ ਨਾਲ, ਤਾਂ ਉਹ ਕੀ ਫੋਨ ਦੇ ਵਿੱਚ ਕਿਸ ਕਿਸ ਤਰੀਕੇ ਨਾਲ ਸਾਡੇ ਫੋਨ ਨੂੰ ਵਰਤ ਸਕੇਗੀ, ਇਹ ਵੀ ਸਾਨੂੰ ਕੋਈ ਪਤਾ ਨਹੀਂ, ਕਿਉਂਕਿ ਜਦੋਂ ਪੱਕੀ ਇੰਸਟਾਲ ਹੈ, ਅਪਡੇਟ ਆਇਆ ਉਹਦੀ ਵੱਧ ਗਏ, ਤਾਂ ਫਿਰ ਉਹ ਕਿਸ ਕਿਸ ਤਰੀਕੇ ਦੇ ਨਾਲ ਸਾਡੇ ਫੋਨ ਨੂੰ ਵਰਤ ਲਵੇਗੀ, ਇਹਦੀ ਵੀ ਬਹੁਤ ਚਿੰਤਾ ਹੈ। ਫਿਰ ਉਹਨਾਂ ਨੇ ਕਿਹਾ ਕਿ ਲੋਕਤੰਤਰ ਆਧਾਰ ਤੇ ਵੀ ਚਿੰਤਾ ਹੈ। ਕਈ ਜਿਹੜੇ ਇਸ ਐਪ ਦਾ ਵਿਰੋਧ ਕਰ ਰਹੇ ਉਹਨਾਂ ਦਾ ਦ੍ਰਿਸ਼ਟੀ ਨਾਲ ਕੋਈ ਵੀ ਐਪ ਜਾਂ ਸਟੇਟ ਰੂਲ ਹਰ ਨਾਗਰਿਕ ਦੇ ਫੋਨ ਤੇ ਜ਼ਬਰਦਸਤੀ ਇੰਸਟਾਲ ਹੋ ਕੇ ਉਹਨਾਂ ਦੇ ਲੋਕਤੰਤਰ ਜਿਹੜਾ ਨਿੱਜਤਾ ਦਾ ਅਧਿਕਾਰ ਦਿੰਦਾ ਸਾਨੂੰ ਲੋਕਤੰਤਰ, ਉਹਦੇ ਉੱਤੇ ਵੀ ਇੱਕ ਵੱਡੀ ਸੱਟ ਹੈ। ਇਹ ਚਿੰਤਾ ਕਿ ਇਹ ਟੂਲ ਬਹੁਤ ਛੋਟੀ ਸਮਾਜਿਕ ਜਾਂ ਵਿਅਕਤੀਗਤ ਗਲਤੀਆਂ ਨੂੰ ਵੀ ਸਟੇਟ ਨਿਗਰਾਨੀ ਅਤੇ ਭਾਰੀ ਬਦਲਾਵਾਂ ਨਿਆਂ ਪ੍ਰਕਿਰਿਆਵਾਂ ਲਈ ਕਾਰਨ ਬਣ ਸਕਦਾ। ਮੰਨ ਲਓ ਤੁਸੀਂ ਛੋਟੀ ਮੋਟੀ ਗਲਤੀ ਕੀਤੀ, ਕਿਸੇ ਨਾਲ ਚੌੜ 'ਚ ਹੀ ਗੱਲ ਕਰ ਲਈ ਕਿ ਯਾਰ ਆਪਾਂ ਆਹ ਕਰ ਦਈਏ, ਆਪਾਂ ਜੇ ਕਰ ਦਈਏ, ਆਮ ਆਪਾਂ ਗੱਲਬਾਤ ਮਿੱਤਰਤਾ 'ਚ 100 ਗੱਲਾਂ ਕਰ ਜਾਂਦੇ ਹਾਂ, ਤੇ ਜੇ ਉਹ ਸਾਰੇ ਸਟੇਟ ਕੋਲ ਇਨਫੋਰਮੇਸ਼ਨ ਚਲੇਗੀ ਤਾਂ ਤੁਹਾਡੇ ਤੇ ਪਰਚਾ ਵੀ ਹੋਵੇਗਾ, ਫਿਰ ਤੁਸੀਂ ਵਕੀਲ ਕਰਵਾਉਂਦੇ ਫਿਰਿਓ, ਦਲੀਲਾਂ ਦਿੰਦੇ ਫਿਰਿਓ। ਇਸ ਤਰੀਕੇ ਨਾਲ ਤੁਹਾਡੇ ਫੋਨ ਦੇ ਵਿੱਚ ਇੱਕ ਕੇਂਦਰ ਨੇ ਆਪਣਾ ਗਾਰਡ ਬਿਠਾ ਦੇਣਾ, ਜਿਹੜਾ ਗਾਰਡ ਤੁਹਾਡੀ ਪਲ ਪਲ ਦੀ ਜਾਣਕਾਰੀ ਜਿਹੜੀ ਆ ਉਹ ਸਰਕਾਰਾਂ ਨੂੰ ਦਿੰਦਾ ਰਹੇਗਾ। ਇਹਦਾ ਵਿਰੋਧ ਨਾ ਤਾਂ ਸੂਬੇ ਦੀ ਸਰਕਾਰ ਨੇ ਕੀਤਾ, ਨਾ ਦੂਜੀਆਂ ਸਰਕਾਰਾਂ ਹਾਲੇ ਤੱਕ ਕਰ ਰਹੀਆਂ, ਕੁਝ ਸੰਸਥਾ ਨੇ ਕੀਤਾ, ਪ੍ਰਿਯੰਕਾ ਗਾਂਧੀ ਨੇ ਵੀ ਕੀਤਾ ਕਿ ਲੋਕਾਂ ਦੇ ਜਿਹੜੇ ਅਧਿਕਾਰਾਂ ਦੇ ਉੱਤੇ ਹਮਲਾ ਹੈ, ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ। ਲੋਕਾਂ ਦੀ ਆਪਣੀ ਨਿੱਜੀ ਜ਼ਿੰਦਗੀ ਨਾਲ ਕਿਹਦੇ ਨਾਲ ਗੱਲ ਕਰਦੇ ਆ, ਕੀ ਨਹੀਂ ਕਰਦੇ, ਉਹ ਉਹਨਾਂ ਦੀ ਨਿੱਜੀ ਜ਼ਿੰਦਗੀ ਦਾ ਜਿਹੜਾ ਹਿੱਸਾ ਹੀ ਰਹਿਣਾ ਚਾਹੀਦਾ। ਪਰ ਜਿਸ ਤਰੀਕੇ ਨਾਲ ਇਹ ਐਪ ਇੰਸਟਾਲ ਕਰਵਾਈ ਜਾ ਰਹੀ ਹੈ, ਇਹ ਜ਼ਬਰਦਸਤੀ ਹੈ। ਜਿਸ ਤੋਂ ਬਾਅਦ ਕੇਂਦਰ ਨੇ ਥੋੜਾ ਯੂ ਟਰਨ ਵੀ ਮਾਰਿਆ। ਕੇਂਦਰ ਦੇ ਜਿਹੜੇ ਸੰਚਾਰ ਮੰਤਰੀ ਨੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਐਪ ਇੰਸਟਾਲ ਜਾਂ ਅਨਇੰਸਟਾਲ ਕਰਨਾ ਇਹ ਹੁਣ ਲੋਕਾਂ ਦੀ ਮਰਜ਼ੀ ਹੋਵੇਗੀ, ਪਰ ਜਿਹੜਾ ਨੋਟੀਫਿਕੇਸ਼ਨ ਸਰਕਾਰ ਵੱਲੋਂ ਆਇਆ, ਜਿਹੜਾ ਸਰਕਾਰ ਨੇ ਜਾਰੀ ਕੀਤਾ, ਉਹਦੇ ਵਿੱਚ ਹਾਲੇ ਤੱਕ ਕੋਈ ਚੇਂਜ ਨਹੀਂ ਹੈ। ਹਾਲਾਂਕਿ ਸਰਕਾਰ ਨੂੰ ਆਪਣਾ ਪੂਰਾ ਨੋਟੀਫਿਕੇਸ਼ਨ ਹੀ ਵਾਪਸ ਲੈ ਲੈਣਾ ਚਾਹੀਦਾ ਹੈ ਕਿ ਕਿਸੇ ਵੀ ਵਿਅਕਤੀ ਦੀ ਨਿੱਜੀ ਜਾਣਕਾਰੀ ਜਾਂ ਉਹਦੇ ਮੋਬਾਈਲ ਦੇ ਵਿੱਚ ਕੀ ਹੈ, ਇਹ ਦੇਖਣ ਦਾ ਅਧਿਕਾਰ ਸਰਕਾਰ ਨੂੰ ਨਹੀਂ ਹੋਣਾ ਚਾਹੀਦਾ। ਸੋ ਇਸ ਤੇ ਚੌਕਸ ਹੋਣ ਦੀ ਲੋੜ ਹੈ। ਇਹ ਸਭ ਤੋਂ ਵੱਡਾ, ਇਹ ਨਾ ਸੋਚੋ ਕਿ ਸਾਡੀ ਪ੍ਰਾਈਵੇਸੀ ਹਰ ਇੱਕ ਬੰਦੇ ਦੀ ਹੈ, ਤੁਸੀਂ ਕੀ ਗੱਲਾਂ ਕਰਦੇ ਹੋ, ਕਿਹਦੇ ਨਾਲ ਗੱਲਾਂ ਕਰਦੇ ਹੋ, ਕੀ ਨਹੀਂ ਹੈ, ਇਹ ਤੁਹਾਡਾ ਨਿੱਜੀ ਅਧਿਕਾਰ ਹੈ। ਪਰ ਜੇਕਰ ਇਹਦੇ ਵਿੱਚ ਵੀ ਸਰਕਾਰ ਆ ਜਾਵੇਗੀ ਤੇ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਮੇਨ ਚੀਜ਼ ਹੀ ਸਾਡੀ ਫੋਨ ਹੈ, ਜਿਹਦੇ 'ਚ ਸਾਡੀਆਂ ਹਰ ਇੱਕ ਪ੍ਰਾਈਵੇਟ ਚੀਜ਼ਾਂ ਹੁੰਦੀਆਂ, ਜਿਹਦੇ 'ਚ ਸਾਡੀਆਂ ਜਿਹੜੀਆਂ ਅਸੀਂ ਆਮ ਸਮਾਜ ਦੇ ਵਿੱਚ ਵਿਚਰਦੇ ਗੱਲਾਂ ਕਰਦੇ ਹਾਂ, ਜੋ ਕੁਝ ਵੀ ਵਾਪਰਦਾ ਉਹ ਫੋਨ ਰਾਹੀਂ ਅੱਜ ਕੱਲ੍ਹ ਵਾਪਰਦਾ। ਜੇ ਉਹਦੇ ਵਿੱਚ ਵੀ ਸਰਕਾਰ ਆ ਕੇ ਬੈਠ ਜਾਵੇਗੀ, ਸਰਕਾਰ ਦਾ ਇੱਕ ਬੰਦਾ ਬੈਠ ਜਾਵੇਗਾ, ਕਿਉਂਕਿ ਐਪ ਆ ਗਈ, ਤੁਸੀਂ ਕੀ ਚਲਾ ਰਹੇ ਹੋ ਉਹ ਤੀਜਾ ਬੰਦਾ ਇੱਕ ਬੈਠਾ ਸਾਈਡ ਤੇ ਦੇਖ ਰਿਹਾ, ਤਾਂ ਫਿਰ ਸਾਡੀ ਹੋਰ ਵੀ ਵੱਡੀ ਸਾਡੀ ਆਜ਼ਾਦੀ ਤੇ ਸੱਟ ਵੱਜੇਗੀ। ਫਿਰ ਜਿਹੜੇ ਕਿਸੇ ਨੇ ਵੀ ਕੋਈ ਸਰਕਾਰ ਦੇ ਖਿਲਾਫ ਧਰਨਾ ਵਿਰੋਧ ਕਰਨਾ, ਕੋਈ ਕੁਛ ਕਰਨਾ, ਕੋਈ ਸਰਕਾਰ ਦੇ ਖਿਲਾਫ, ਮੰਨ ਲਓ ਇੱਥੋਂ ਤੱਕ ਛੱਡੋ, ਜੇ ਸਰਕਾਰ ਕੋਈ ਪੰਜਾਬ ਸਰਕਾਰ ਹੈ, ਉਹਦੇ MLA ਆਪਸ 'ਚ ਗੱਲ ਕਰਦੇ ਆ ਕਿ ਸਾਡਾ ਮੰਤਰੀ ਫਲਾਨਾ ਸਹੀ ਨਹੀਂ ਹੈ, ਸਰਕਾਰ ਕੋਲ ਇਨਫੋਰਮੇਸ਼ਨ ਚਲੀ ਜਾਣੀ ਹੈ, ਉਹ MLAਆਂ ਦੇ ਵੀ MPਆਂ ਦੀ ਵੀ ਜਿਹੜੀ ਹੈ ਉਹ ਜਿਹੜੀ ਆਪਸ ਦੇ ਵਿੱਚ ਕੀਤੀ ਗੱਲਬਾਤ ਉੱਤੇ ਪਤਾ ਲੱਗ ਜਾਣੀ ਹੈ, ਤਾਂ ਬਿਲਕੁਲ ਗੁਲਾਮ ਬਣ ਕੇ ਰਹਿ ਜਾਣਗੇ, ਉਹ ਆਪਸ 'ਚ ਗੱਲ ਵੀ ਨਹੀਂ ਕੋਈ ਕਰ ਸਕਣਗੇ। ਸੋ ਹਰ ਇੱਕ ਚੀਜ਼ ਦੇ ਉੱਤੇ, ਅਫਸਰਾਂ ਦੇ ਉੱਤੇ, ਹਰ ਇੱਕ ਚੀਜ਼ ਦੇ ਉੱਤੇ ਪੂਰਾ ਕੰਟਰੋਲ ਆ ਜਾਵੇਗਾ ਤਾਂ ਕਿ ਉਹ ਇੱਕ ਇੱਕ ਚੀਜ਼ ਦੀ ਨਿਗਾਹ ਸਰਕਾਰ ਕੋਲ ਹੋਵੇ। ਇਹ ਸੰਚਾਰ ਸਾਥੀ ਐਪ ਦਾ ਪੂਰੇ ਦੇਸ਼ 'ਚ ਵਿਰੋਧ ਹੋ ਰਿਹਾ, ਸੋ ਇਸ ਤੇ ਸੋਚਣਾ ਲਾਜ਼ਮੀ ਆ, ਹਰ ਇੱਕ ਨਾਗਰਿਕ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ। ਇਹ ਗੱਲ ਪ੍ਰਿਯੰਕਾ ਗਾਂਧੀ ਨੇ ਵੀ ਕਹੀ ਹੈ, ਇਹ ਗੱਲ ਵੱਖ-ਵੱਖ ਲੀਡਰ ਵੀ ਕਹਿ ਰਹੇ ਆ ਕਿ ਹਰ ਇੱਕ ਨਾਗਰਿਕ ਨੂੰ ਇਸ ਐਪ ਦਾ ਵਿਰੋਧ ਕਰਨਾ ਚਾਹੀਦਾ। ਸਰਕਾਰ ਬਹੁਤ ਫਾਇਦੇ ਦੱਸ ਰਹੀ ਹੈ, ਆਪ ਜਿਹੜੇ BJP ਦੇ ਭਗਤ ਆ ਉਹ ਵੀ ਬਹੁਤ ਫਾਇਦੇ ਦੱਸ ਰਹੇ ਆ, ਪਰ ਅਸਲ ਦੇ ਵਿੱਚ ਕਿਸੇ ਬੰਦੇ ਨੇ ਕੀ ਇੰਸਟਾਲ ਕਰਨਾ ਕੀ ਨਹੀਂ ਕਰਨਾ, ਇਹ ਉਹਦਾ ਨਿੱਜੀ ਵਿਸ਼ਾ ਹੋਣਾ ਚਾਹੀਦਾ। ਰੂਸ ਦੇ ਵਿੱਚ ਇਸ ਤਰੀਕੇ ਨਾਲ ਚੱਲਦਾ ਹੈ, ਉੱਥੇ ਵੀ ਇੱਕ ਐਪ ਲੈ ਕੇ ਆਂਦੀ ਗਈ ਹੈ। ਨਾਰਥ ਕੋਰੀਆ ਦੇ ਵਿੱਚ, ਜੇ ਭਾਰਤ ਨੂੰ ਰੂਸ ਅਤੇ ਨਾਰਥ ਕੋਰੀਆ ਵਾਂਗ ਡਿਕਟੇਟਰ ਹੋਣ ਤੋਂ ਬਚਾਉਣਾ ਹੈ ਤਾਂ ਇਹ ਚੀਜ਼ ਦੇ ਉੱਤੇ ਵਿਰੋਧ ਲਾਜ਼ਮੀ ਹੈ ਤੇ ਇਹਦਾ ਡਟ ਕੇ ਵਿਰੋਧ ਕਰਨਾ ਪਵੇਗਾ।